TarnTaran ਦੇ ਪਿੰਡ ਭੁੱਲਰ ਵਿਖੇ ਦਿਨ ਦਿਹਾੜੇ ਅਣਪਛਾਤੇ ਮੋਟਰਸਾਈਕਲ ਸਵਾਰ ਲੁਟੇਰਿਆਂ ਵੱਲੋਂ ਕਰਿਆਨੇ ਦੀ ਦੁਕਾਨ ਵਿੱਚ ਲੁੱਟ ਦੀ ਨੀਅਤ ਨਾਲ ਦਾਖਲ ਹੋ ਕੇ ਦੁਕਾਨਦਾਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਏ ਅਤੇ ਦੁਕਾਨ ਵਿੱਚੋਂ ਪੈਸੇ ਲੁੱਟ ਕੇ ਫਰਾਰ ਹੋ ਗਏ ਨੇ। ਮ੍ਰਿਤਕ ਦੀ ਪਹਿਚਾਣ ਦਲਜੀਤ ਸਿੰਘ ਵਜੋਂ ਹੋਈ ਏ। ਲੁੱਟ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਏ। ਮ੍ਰਿਤਕ ਦੇ ਬੇਟੇ ਨੇ ਦੱਸਿਆ ਕਿ ਉਹ ਪਿੰਡ ਵਿੱਚ ਕਰਿਆਨੇ ਦੀ ਦੁਕਾਨ ਚਲਾਉਂਦੇ ਨੇ ਅਤੇ ਬੜੀ ਮੁਸ਼ਕਲ ਨਾਲ 3-400 ਰੁਪਏ ਵੱਟਦੇ ਹਨ। ਅੱਜ ਦਿਨ ਵੇਲੇ ਦੋ ਲੁਟੇਰੇ ਉਹਨਾਂ ਦੀ ਦੁਕਾਨ ਵਿੱਚ ਦਾਖਲ ਹੋਏ ਅਤੇ ਉਸ ਦੇ ਪਿਤਾ ਕੋਲੋਂ ਪੈਸਿਆਂ ਦੀ ਮੰਗ ਕੀਤੀ। ਉਸਦੇ ਪਿਤਾ ਵੱਲੋਂ ਵਿਰੋਧ ਕਰਨ ਤੇ ਉਹ ਗੋਲੀਆਂ ਮਾਰ ਕੇ ਮੌਕੇ ਤੋਂ ਫਰਾਰ ਹੋ ਗਏ ਨੇ। ਮ੍ਰਿਤਕ ਦੇ ਬੇਟੇ ਨੇ ਭਗਵੰਤ ਮਾਨ ਸਰਕਾਰ ਕੋਲੋਂ ਸਵਾਲ ਕੀਤਾ ਕਿ ਹੁਣ ਕੌਣ ਉਸਦੀ ਪੱਗ ਦੀ ਲਾਜ ਰੱਖੂਗਾ।
ਮੇਰੇ ਪਿਓ ਦੁਕਾਨ ਕਰਨ ਦਿਆ ਸੀ ਛੋਟੀ ਜੀ ਕਰਿਆਨੇ ਦੀ, ਉਹਨੂੰ ਨਾ ਝੜਕਦੇ ਦੁਕਾਨ ਹੀ। ਮੈਂ ਆਪਣੀ ਤਿਆਰੀ ਕਰਨ ਡਿਆ ਕੱਪੜੇ ਕੁੱਪੜੇ ਲੈ ਕੇ ਆਉਣ ਦੀ, ਮੇਰਾ ਬਾਹਰ ਜਾਣਾ ਸੀ। ਉਹਦੇ ਦੋ ਲੁਟੇਰੇ ਆਏ ਦੁਕਾਨ ਤੇ। ਮੇਰੀ ਮਾਂ ਵਿਚਾਰੀ ਲੋਕਾਂ ਦੇ ਕੱਪੜੇ ਸੀ ਕੇ ਲੈਸ ਲੂਸ ਦੇ ਦਿੰਦੀ ਸੀ। ਉਹਨੇ ਮੌਕੇ ਤੇ ਆਣ ਕੇ ਪੈਸੇ ਮੰਗੇ, ਨਾਲੇ ਪੈਸੇ ਕੱਢ ਲਏ, ਨਾਲੇ ਜਾਣ ਲੱਗਾ ਗੋਲੀਆਂ ਮਾਰ ਕੇ। ਤੇ ਉਹ ਕਟਿੰਗ ਦੇ ਵਿੱਚ ਹੀ ਮੁੰਡੇ ਵੀ ਤੇ ਮੇਰੇ ਫਾਦਰ ਵੀ ਕਟਿੰਗ ਦੇ ਵਿੱਚ। ਹੁਣ ਮੇਰੀ ਕੌਣ ਲਾਜ ਰੱਖੂ ਤੇ ਕਿਹੜੀ ਸਰਕਾਰ ਮੇਰੀ ਪੱਗ ਦੀ ਲਾਜ ਰੱਖੂਗੀ? ਇਸੇ ਮੰਗੇ ਗੱਲੇ ਦੇ ਵਿੱਚ ਜਿਹੜਾ 3-400 ਦਿੰਦਾ ਵੱਟੀ ਦਾ ਸੀ। ਹੁਣ ਕਿਹੜੀ ਸਰਕਾਰ, ਮਾਨ ਸਰਕਾਰ, ਕਿਹੜਾ ਭਗਵੰਤ ਮਾਨ ਮੇਰੀ ਆ ਪੱਗ ਦੀ ਲਾਜ ਰੱਖੂਗਾ?
ਬਾਹਰ ਕਦੋਂ ਜਾਣਾ ਸੀ?
ਕਿਹੜਾ ਬਾਹਰ ਮੈਂ ਭਾਜੀ ਮਹੀਨੇ ਡੇਢ ਮਹੀਨੇ ਨੂੰ ਜਾਣਾ।
ਉਧਰ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਜਾਂਚ ਅਧਿਕਾਰੀ ਨੇ ਦੱਸਿਆ ਕਿ ਉਹ ਮੌਕੇ ਤੇ ਆਏ ਨੇ, ਪਰਿਵਾਰ ਦੇ ਬਿਆਨ ਦਰਜ ਕੀਤੇ ਜਾ ਰਹੇ ਨੇ ਅਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਪਤਾ ਲੱਗਾ ਸਾਨੂੰ ਮੁੰਡਾ ਥੋੜਾ ਦਲਜੀਤ ਸਿੰਘ ਆ, ਸਾਨੂੰ ਸੁਖਜਾਨ ਸਿੰਘ ਆ, ਤੇ ਕੋਈ ਅਣਪਛਾਤੇ ਬੰਦੇ ਜਿਹੜੇ ਆ ਗੋਲੀਆਂ ਮਾਰ ਕੇ ਉਹਨੂੰ ਮਾਰ ਕੇ ਤੇ ਭੱਜ ਗਏ ਆ। ਉਹ ਜੋ ਹਸਪਤਾਲ ਜਿਹੜੇ ਆਏ ਆ ਤੇ ਬਾਬਾ ਜੀ ਪੋਸਟਮਾਰਟਮ ਬੰਦੇ ਜਾ ਰਹੇ ਆ, ਉਹ ਛੇਤੀ ਜਿਹੜੇ ਆ ਦੋਸ਼ੀ ਫੜੇ ਜਾਣਗੇ।